ਕਰ ਭਾਬੀ।
ਹਾਂ, ਤੂੰ ਤਾਂ ਮੇਰੇ ਬੰਦੇ ਦੇ ਸਿਰ ਤੇ ਤੁਰਿਆ ਫਿਰਦਾ, ਕਦੇ ਰੀਚਾਰਜ ਕਰਦੇ, ਕਦੇ ਉਹਦੇ ਪਾਏ ਕੱਪੜੇ ਲਹਾ ਲੈਂਦਾ।
ਉਹ ਮੇਰਾ ਭਾਈ ਆ ਵੱਡਾ, ਮੇਰਾ ਵੱਡਾ ਭਾਈ ਆ।
ਵੱਡਾ ਭਾਈ ਆ, ਜੇ ਨਹੀਂ ਉਹ ਨਾ ਵਿਆਹ ਕਰਾ ਲਾ ਆਪਦਾ।
ਉੱਠ ਖੜਾ ਕਰ, ਕੰਮ ਕੁੰਮ ਕਰ ਲੈ ਕੋਈ।
ਓਏ ਆ ਵੱਡਾ ਕਿਵੇਂ ਆ?
ਜਾ ਕੇ ਪਾਣੀ ਲੈ ਕੇ ਆ ਛੇਤੀ ਜਿਹੜੇ।
ਓ ਯਾਰ ਪਾਣੀ ਛੱਡ, ਪਹਿਲਾਂ ਯਾਰ ਮੇਰਾ ਰੀਚਾਰਜ ਕਰਕੇ ਦੇ ਯਾਰ, ਰੀਚਾਰਜ ਮੁੱਕਿਆ ਪਿਆ, ਪੈਸੇ ਵੀ ਹੈ ਨਹੀਂ ਕੋਲੇ ਮੇਰੇ ਤਾਂ ਯਾਰ।
ਕੰਮ ਤਾਂ ਕੋਈ ਕਰਦਾ ਨਹੀਂ, ਰਿਚਾਰਜ ਕਰਾ ਕੇ ਕੀ ਕਰਾਉਣਾ, 2 ਦਿਨ ਸਾਰ ਲਿਆ ਕਰਾਈ।
ਓ ਯਾਰ ਕਿੱਥੇ ਸਰਦਾ, ਫੋਨ ਔਖਾ ਹੋਇਆ ਖੜਾ, ਤੜਕੇ ਦਾ ਇਕੱਲੀ ਗੇਮ ਖੇਡੀ ਜਾਂਦਾ।
ਜਾਂ ਪਾਣੀ ਲੈ ਗਿਆ ਫੇਰ ਦੇਖਦੇ ਆ।
ਉਹ ਵੱਡਾ ਪੀ ਆ ਯਾਰ ਬਾਈ ਬਣ ਕੇ, ਐਂ ਕਦੋਂ ਕਰਦਾ ਯਾਰ, ਜਾ
ਕੰਮ ਨੂੰ ਕਹਿੰਦੀ ਤੈਨੂੰ ਕੋਈ ਕੰਮ ਹੁੰਦਾ ਨਹੀਂ, ਅੱਛਾ ਰਿਚਾਰਜ ਕਰੀ ਜਾਓ ਵਿਹਲੇ ਤੇ ਹੈ।
ਰੀਚਾਰਜ ਕਰਕੇ ਦੇ ਬਾਈ ਬਣ ਕੇ ਯਾਰ, ਮੇਰਾ ਭਰਾ ਆ ਬਾਈ, ਮੇਰਾ ਰੀਚਾਰਜ ਕਰ ਪਹਿਲਾਂ ਪਹਿਲਾਂ।
ਜਾਂ ਰਿਚਾਰਜ ਫੇਰ ਕਰੂੰ, ਪਹਿਲਾਂ ਪਾਣੀ ਲੈ ਗਿਆ। ਕਰੂੰਗਾ, ਪਾਣੀ ਤੇ ਲੈ ਗਿਆ।
ਉਹ ਕਰ ਦੇ ਪਹਿਲਾਂ, ਪਹਿਲਾਂ ਰੀਚਾਰਜ ਕਰ,
ਤੈਂ ਕਿਹੜਾ ਹਟਣਾ, ਹਟ ਜਾ ਕਰ ਦਿੰਦਾ।
ਜਲਦੀ ਕਰ ਦੇ।
ਕਰਦਾ ਕੰਮ ਕੁੰਮ ਕਰ ਲਿਆ ਕਰ ਕੋਈ ਤੂੰ ਮਾੜਾ ਮੋਟਾ, ਇੱਥੇ ਹੀ ਪਿਆ ਰਹਿਣਾ।
ਉਹ ਕਰਾਂਗੇ ਕੰਮ, ਹਜੇ ਕਿੱਥੇ ਉਮਰ ਹੀ ਨਹੀਂ ਹੈਗੀ ਕੰਮ ਵਾਲੀ ਸਾਡੀ।
ਤੇਰਾ ਲੋਟ ਹੈਗਾ ਵਿਹਲੇ ਦਾ ਸਰਦਾ।
ਉਹ ਵੱਡੇ ਭਾਈ ਦੇ ਹੁੰਦੇ ਹੋਏ ਯਾਰ ਕੰਮ ਕਰਾਂਗੇ, ਦੱਸ।
ਚੱਲ ਕੋਈ ਨਾ ਕੋਈ ਨਾ,
ਚੱਲ ਕਰੀ ਰੀਚਾਰਜ ਕਰ ਦੇ ਬਾਈ ਬਣ ਕੇ ਮੇਰਾ।
ਹੋ ਗਿਆ ਹੋ ਗਿਆ ਬਸ ਹੁਣ।
ਹੋ ਗਿਆ। ਭਾਬੀ ਆ ਪਾਣੀ ਲਿਆਈ ਬਾਈ ਨੂੰ।
ਆਪ ਨਾ ਉੱਠੀ ਗਾਹਾਂ ਆਰਡਰ ਲਾ ਦੀ ਉਹਨੂੰ।
ਓਏ ਬਾਹਰ ਲੈ ਚੱਲ, ਆਏ ਹਾਏ ਹਾਏ ਹੋ ਗਿਆ ਰੀਚਾਰਜ। ਚੰਗਾ ਬਾਈ ਚੱਲਦਾ।
ਬਸ ਹੋ ਗਿਆ ਕੰਮ ਹੁਣ ਤੇਰਾ।
ਹਾਂ
ਆਹੀ ਗੱਲ ਆ ਯਾਰ।
ਉਹ ਭਾਬੀ ਪਾਣੀ ਫੜਾ ਦੀ ਬਾਈ ਨੂੰ, ਮੈਂ ਮੜਾ ਜਾ ਕੇ ਆਉਣਾ ਬਾਹਰ।
ਹਾਂ, ਜਾ ਕੇ ਆਉਣਾ।
ਹਾਂ ਉਹ ਪਾਣੀ ਫੜਾ ਦੀ ਬਾਈ ਨੂੰ।
ਸਾਰਾ ਦਿਨ ਤੋਰੇ ਫੇਰੇ ਨਹੀਂ ਲੋਟ ਆਉਂਦੇ, ਉਹ ਫਿਰਦਾ ਰਹਿੰਦਾਗਾ, ਕੰਮ ਨਹੀਂ ਕਰਨਾ ਕਾਰ ਨਹੀਂ ਕੋਈ। ਪਾਣੀ ਫੜਾ ਦੇ ਬਾਈ ਨੂੰ, ਜਦੋਂ ਕੋਈ ਕੰਮ ਹੁੰਦਾ ਤਾਂ ਬਾਈ ਯਾਦ ਆ ਜਾਂਦਾ। ਐ ਤਾਂ ਦੇਣਾ ਹੀ ਆ ਪਾਣੀ। ਕਰਦਾ ਕੀ ਆ? ਆ ਲਓ ਫੜੋ ਪਾਣੀ।
ਆ ਕੇ ਕਹਿ ਗਿਆ ਸੀ ਤੈਨੂੰ ਉਹ ਫੜਾ।
ਹਾਂ, ਮੈਨੂੰ ਜਾਂਦਾ ਕਹਿ ਗਿਆ ਸੀ, ਕਹਿੰਦਾ ਭਾਬੀ ਪਾਣੀ ਦੇ ਦੀ। ਕੀ ਕਹਿ ਰਿਹਾ ਸੀ ਤੈਨੂੰ ਉਹ?
ਉਸ ਨਹੀਂ, ਉਹਨੇ ਕੀ ਕਹਿਣਾ ਸੀ।
ਰੌਲਾ ਜਿਹਾ ਤਾਂ ਕਾਫੀ ਪਾਈ ਜਾਂਦੀ ਸੀ, ਮੈਂ ਬਾਹਰੇ ਝਾੜੂ ਮਾਰੀ ਜਾਂਦੀ ਸੀ।
ਓਏ ਉਹ ਤਾਂ ਕਹਿੰਦਾ ਰਿਚਾਰਜ ਮੁੱਕਿਆ ਪਿਆ, ਰਿਚਾਰਜ ਕੀਤਾ ਵਾ।
ਸ਼ਰਮ ਕਰ ਸ਼ਰਮ, ਉਹ ਆਪਦਾ ਕਮਾ ਲਿਆ ਕਰੇ, ਤੂੰ ਰੀਚਾਰਜ ਕਰ ਦਾਂਗਾ।
ਉਹ ਚੱਲ ਫੇਰ ਦੱਸ ਕੀ ਹੋਇਆ, ਛੋਟਾ ਹੈਗਾ, ਕਰ ਲੈਣ ਦੇ ਹਜੇ ਮੌਜਾਂ ਨੂੰ।
ਛੋਟਾ ਕੋਈ ਐਡਾ ਕੁ ਜਵਾਕ ਤਾਂ ਹੈ ਨਹੀਂ ਉਹ, ਵਿਆਹੁਣ ਵਾਲਾ ਗਾ ਉਹ, ਕੰਮ ਕਰਕੇ ਆਪ ਮਿਹਨਤ ਕਰ ਲਿਆ ਕਰੇ ਦੱਸ।
ਸਾਰਾ ਕੁਝ ਕਰਨ ਲੱਗ ਜੂ ਜਦੋਂ ਉਹਦਾ ਵਿਆਹ ਹੋ ਗਿਆ, ਆਪੇ ਕੰਮ ਵੀ ਕਰੂਗਾ। ਹੁਣ ਮੈਂ ਕਿਹੜਾ ਕੋਈ ਛੋਟਾ ਹੁੰਦਾ ਹੀ ਲੱਗ ਗਿਆ ਸੀ ਕੰਮ।
ਧੋ ਦੇ, ਇਹ ਤਾਂ ਧੋਣੇ ਪੈਣਗੇ।
ਉਹ ਬੇਬੇ ਤੂੰ ਧੁੱਪੇ ਬੈਠੀ ਕਿਉਂ ਭਾਂਡੇ ਮਾਂਜੀ ਜਾਂਦੀ ਆ?
ਹਾਂ ਪੁੱਤ ਆ ਜਾ।
ਰਸੋਈ 'ਚ ਸਾਰਾ ਕੁਝ ਲੱਗਿਆ, ਉੱਥੇ ਧੋ ਲਿਆ ਕਰ।
ਕਹਿੰਦਾ ਰਸੋਈ 'ਚ ਵੇ ਮੈਂ ਕੀ ਆਪਦੇ ਜੰਮਣ ਆਇਆ ਨੂੰ ਰੋਵਾਂ? ਪਹਿਲਾਂ ਤਾਂ ਨਾ ਤੇਰੀ ਦਾਦੀ ਸੀ, ਐਡੀ ਕੱਬੀ ਸੀ, ਗੱਲ ਛੱਡ ਦੇ, ਆਹ ਕਰਦੇ ਆਹ ਕਰਦੇ, ਫੇਰ ਉਹਦੇ ਨੱਕ ਥੱਲੇ ਨਾ ਆਉਂਦਾ। ਆਹ ਹੁਣ ਤੇਰੀ ਤੀਵੀਂ ਇਹੋ ਜਿਹੀ ਆਈ ਆ ਮਾੜੀ, ਜੇ ਰਸੋਈ 'ਚ ਵੜ ਜਾ ਨਾ ਕਹੂਗੀ ਗਾਰਾ ਲੈ ਕੇ ਆ ਗਈ ਰਸੋਈ 'ਚ, ਜਾਂ ਉੱਥੇ ਮਾਂਜ ਭਾਂਡੇ ਬਾਹਰ, ਮੈਨੂੰ ਕਿੱਥੇ ਵੜਨ ਦਿੰਦੀ ਅੰਦਰ ਉਹ।
ਉਹ ਫਿਰ ਤੂੰ ਨਾ ਮਾਂਜ, ਜੇ ਤੈਨੂੰ ਐਂ ਕਹਿੰਦੀ ਆ, ਆਪੇ ਹੀ ਮਾਂਜ ਲੂਗੀ।
ਵੇ ਮਾਂਜਦੀ ਨੀ, ਬੁਰੇ ਲੱਗਦੇ ਆ, ਗਲੀ ਗੁਆਂਢ 'ਚ ਕੋਈ ਆ ਗਿਆ।
ਤੂੰ ਚੱਕ ਕੇ ਇਹਨਾਂ ਨੂੰ ਅੰਦਰ ਧਰ ਦੇ, ਬਸ ਆਪੇ ਮਾਂਜੂ। ਮਾਂਜੂ ਕਿਉਂ ਨਹੀਂ, ਮੈਂ ਕਹਿ ਦੂੰਗਾ ਉਹਨੂੰ, ਕੋਈ ਨਹੀਂ, ਮੈਂ ਮਾੜਾ ਜਾ ਆਇਆ, ਮੈਂ ਮੈਡੀਕਲ ਤੇ ਆ ਕੇ ਕਰਦਾ ਗੱਲ।
ਤੂੰ ਤਾਂ ਹੁਕਮ ਲਾ ਗਿਆ, ਕਹਿ ਕੇ ਵਗ ਗਿਆ। ਆ ਹੁਣ ਲੈ ਲੂਗੀ ਛਿੱਤਰੀ, ਕਹੂਗੀ ਭਾਂਡੇ ਨੀ ਮਾਂਜੇ, ਐਂ ਨੀ ਪਤਾ ਧੱਕੇ ਦੇ ਕੇ ਬਾਹਰ ਕੱਢ ਦੇ। ਇਹ ਤਾਂ ਮਾਂਜਣੀ ਪੈਣਗੇ ਮੈਨੂੰ। ਇਹਨੂੰ ਕੀ ਪਤਾ ਵੀ ਮੇਰੀ ਮਾਂ ਕਿਵੇਂ ਕੱਟਦੀ ਆ ਉਹਦੇ ਨਾਲ, ਕੱਬੀ ਤੀਵੀਂ ਨਾਲ।
ਲਾਈਟ ਵੀ ਰੋਜ਼ ਹੀ ਕੱਟ ਲਾ ਦਿੰਦੇ ਨੇਗੇ।
ਕਹਿੰਦੀ ਲੋਟ ਦਾ ਵੀ ਰੋਜ਼ ਹੀ ਕੱਟ ਲਾ ਦਿੰਦੇ ਆ। ਹੁਣ 2 ਵਜੇ ਪਏ ਚਾਹ ਬਣਾ ਲਾ ਤੂੰ।
ਤੇ ਤੂੰ ਬਣਾ ਲਾ ਚਾਹ, ਤੈਨੂੰ ਕਿਹੜਾ ਸੰਗ ਲੱਗਦੀ ਹੈ ਚਾਹ ਬਣਾਉਂਦੀ ਨੂੰ?
ਕਹਿੰਦੀ ਤੈਨੂੰ ਕਿਹੜਾ ਸੰਗ ਲੱਗਦੀ ਆ ਨਾ, ਹੁਣ ਤੱਕ ਮੈਂ ਹੀ ਘੱਟਾ ਢੋਈ ਜਾਨੀ ਆ, ਤੈਨੂੰ ਕਾਹਦੇ ਵਾਸਤੇ ਲਿਆਂਦਾ ਹੈਗਾ?
ਲੈ ਮੈਂ ਵੀ ਤਾਂ ਕੰਮ ਕਰਕੇ ਬੈਠੀ ਆ ਹੁਣ, ਉੱਤੋਂ ਜ਼ਹਿਰ ਦੀ ਲਾਈਟ ਵੀ ਹੈ ਹੀ ਨਹੀਂਗੀ।
ਨਾ ਕੰਮ ਤੂੰ ਕਰੇ ਨਾ ਕੰਮ ਕੀਤਾ, ਤੇਰੇ ਘਰ ਦਾ ਹੀ ਆ, ਮੈਂ ਕੀ ਹਿੱਕ ਤੇ ਧਰ ਕੇ ਲੈ ਜਾਊਂਗੀ?
ਹਿੱਕ ਤੇ ਧਰਨ ਵਾਲੀ ਗੱਲ ਨਹੀਂ, ਫਿਰ ਹਿੱਕ ਤੇ ਤਾਂ ਧਰ ਕੇ ਮੈਂ ਵੀ ਨਹੀਂ ਲੈ ਕੇ ਜਾਣਾ ਮਾਤਾ, ਜਿਹੜੇ ਹਿਸਾਬ ਨਾਲ ਤੂੰ ਕਹਿਨੀ ਹੈ।
ਮੈਂ ਡੱਕੇ ਨਹੀਂ ਵੀਰ ਲਾਉਣਾ, ਅਗਲੀ ਚੰਗੀ ਕਹਿੰਦੀ ਐ।
ਕੀ ਚੰਗੀ ਕਹਿੰਦੀ ਹੈਗੀ?
ਉਹ ਕੀ ਗੱਲ ਹੋ ਗਈ ਬੀਬੀ? ਕੀ ਗੱਲ ਹੋ ਗਈ ਭਾਬੀ?
ਬੇ ਪੁੱਤ
ਕੁਛ ਨਹੀਂ ਹੋਇਆ, ਹੁਣ ਆ ਆ ਗਿਆ, ਹੁਣ ਇਹਨੂੰ ਦੱਸੋ ਕੀ ਗੱਲ ਹੋ ਗਈ।
ਲੱਗਿਆ ਗੱਲ ਕੀ ਹੋਈ ਆ ਭਾਬੀ, ਦੱਸ ਤਾਂ।
ਗੱਲ ਕਿਉਂ ਨਹੀਂ ਹੈ, ਚਾਹ ਮੰਗਦੀ ਆ ਕੌਫੀ।
ਉਹ ਤਾਂ ਆਹੀ ਕਲੇਸ਼ ਚੱਲੀ ਜਾਂਦਾ ਰਹਿੰਦਾ ਘਰੇ।
ਬੇ ਸੁਣ ਲੈ ਪੁੱਤ, ਮੈਂ ਐਂ ਕਹਿਤਾ, ਮੈਂ ਕਿਹਾ 2 ਵਜੇ ਪਏ ਚਾਹ ਬਣਾ ਲਾ, ਕਹਿੰਦੀ ਤੇਰੇ ਕੇ ਹੱਥ ਦੁਖਦਾ, ਤੂੰ ਬਣਾ ਲਾ। ਕਈ ਦਿਨ ਹੋ ਗਏ ਮੈਂ ਭਾਂਡੇ ਮਾਂਜੇ ਧੁੱਪੇ, ਮੈਨੂੰ ਕਹਿੰਦੀ ਬੈਠੀ ਮਾਂ ਨਾ ਭਾਂਡੇ ਮਾਂਜ ਲਾ। ਉਧਰ ਤੇਰਾ ਭਾਈ ਆ ਗਿਆ ਵੱਡਾ ਹੈ, ਉਹ ਕਹਿੰਦਾ ਮਾਂ ਤੂੰ ਧੁੱਪੇ ਬੈਠੀ ਆ। ਮੈਂ ਕਿਹਾ ਹੋਰ ਕੀ, ਮੈਂ ਆਪਦੇ ਜੰਮਣ ਆਇਆ ਨੂੰ ਰੋਵਾਂ।
ਉਹ ਤਾਂ ਆਪ ਤੁਸੀਂ ਉਹ ਵੀ ਉੱਲੂ ਜਾਂ ਤੁਹਾਡੇ ਵਾਂਗਰ ਲੱਗਦਾ ਇੱਕ।
ਓਏ ਅੱਬਾ ਦਾ ਨਹੀਂ ਤੁਹਾਨੂੰ ਤਾਂ ਹੋਇਆ ਪਤਾ ਨਹੀਂ ਕੀ ਆ ਭਾਬੀ। ਉਹ ਭਾਬੀ ਬਾਲਾ ਨਾ ਬੋਲ ਤੂੰ ਬੀਬੀ ਨੂੰ।
ਬੇ ਤੂੰ ਤਾਂ ਚੁੱਪ ਕਰ, ਤੂੰ ਤਾਂ ਬੋਲ ਹੀ ਨਾ ਮੇਰੇ ਨਾਲ।
ਹਾਂ ਚੱਲ ਬੀਬੀ ਆਪਾਂ ਚੱਲਦੇ ਆਂ, ਆ ਜਾ।
ਚੱਲ
ਘੱਟ ਬੋਲ ਲਿਆ ਕਰ ਭਾਬੀ।
ਜਾਓ ਤੁਸੀਂ।
ਮੈਂ ਤਾਂ ਕਹਿੰਦੀ ਆ ਨਾ ਐਂ ਕਰ,
ਹਾਂ, ਤੂੰ ਤਾਂ ਮੇਰੇ ਬੰਦੇ ਦੇ ਸਿਰ ਤੇ ਤੁਰਿਆ ਫਿਰਦਾ, ਕਦੇ ਰੀਚਾਰਜ ਕਰਦੇ, ਕਦੇ ਉਹਦੇ ਪਾਏ ਕੱਪੜੇ ਲਹਾ ਲੈਂਦਾ।
ਹਾਂ ਉਹ ਮੇਰਾ ਭਾਈ ਆ ਵੱਡਾ, ਮੇਰਾ ਵੱਡਾ ਭਾਈ ਆ।
ਵੱਡਾ ਭਾਈ ਆ, ਜੇ ਨਹੀਂ ਉਹ ਨਾ ਵਿਆਹ ਕਰਾ ਲਾ ਆਪਦਾ, ਮੇਰੇ ਬੰਦੇ ਨੂੰ ਤੰਗ ਨਾ ਕਰਿਆ ਕਰ, ਲੈ ਜਾ ਆਪਦੀ ਮਾਂ ਨੂੰ।
ਮੈਨੂੰ ਤਾਂ ਇਹ ਲੱਗਦਾ ਵੀ ਜਿੰਨਾ ਤੁਹਾਡਾ ਪਿਆਰ ਆ ਦੋਨੇ ਭਾਈਆਂ ਦਾ, ਇਹ ਅੰਗੈਰ ਪਾਊਗਾ, ਕੱਢੋ ਵੱਡੀ ਪਾਊਗੀ।
ਹਾਂ ਹਾਂ, ਮੈਂ ਅੰਗਿਆਰ ਪਾਉਂਗੀ, ਮੇਰੇ ਤੇ ਚੜ ਜਾ।
ਹਾਂ ਚੱਲ ਹੋ ਸਕਦਾ ਦੇ ਕੇ ਨਾ ਦੋ ਭਾਂਡੇ ਪਰ ਇਹ ਅੱਡ ਕਰ। ਮੈਂ ਤਾਂ ਕਹਿੰਦੀ ਇਹਨੂੰ ਨਹੀਂ।
ਹੂੰ।
ਮੈਂ ਪੁੱਤ ਤੈਨੂੰ ਐਂ ਕਹਿੰਦੀ ਸੀ ਵੀ ਜੇ ਤੂੰ ਵਿਆਹ ਕਰਾ ਲੈ ਵੀ ਨਾਲੇ ਤਾਂ ਮਾੜਾ ਮੋਟਾ ਮੈਨੂੰ ਸੁੱਖ ਹੋ ਜੇ ਤੇ ਨਾਲੇ ਇਹਦੀ ਅੜੀ ਫੁੱਟ ਜੇ।
ਨਾ ਬੀਬੀ, ਮੈਂ ਹਜੇ ਵਿਆਹ ਨਹੀਂ ਕਰਾਉਣਾ ਹੈਗਾ। ਨਾ
ਹੋਰ ਕਿ ਦੂਆ ਤੇਰੇ ਬਣ ਵਧਣਗੇ।
ਨਾ ਬੀਬੀ, ਹਜੇ ਮੈਂ ਵਿਆਹ ਨਹੀਂ ਕਰਾਉਣਾ ਹਜੇ।
ਲਿਓ ਕਰਾ ਪੁੱਤ, ਤੇਰੀ ਮਰਜ਼ੀ ਹੈਗੀ। ਦੇਖ ਆ ਉਹ ਲਿਆਂਦੀ ਅੱਗੇ, ਇਹ ਤਾਂ ਭੋਰਾ ਸੁੱਖ ਨਹੀਂ ਮੈਨੂੰ ਤਾਂ।
ਉਹ ਪਤਾ ਨਹੀਂ ਕਿਹੋ ਜੀ ਆ ਬੀਬੀ, ਸਾਡੇ ਦੋਨਾਂ 'ਚ ਫਰਕ ਪਾਉਂਦੀ ਰਹਿੰਦੀ ਆ।
ਮੈਨੂੰ ਆਏ ਆ ਜੇ ਤੂੰ ਕਰਾ ਲੈ ਖਾਰਾ ਕੋਈ ਚੱਜ ਦੀ ਆ ਜੇ, ਮੈਨੂੰ ਮਾੜਾ ਮੋਟਾ ਸੁੱਖ ਹੋ ਜੇ।
ਉਹ ਮੈਨੂੰ ਬੀਬੀ ਡਰ ਲੱਗਦਾ ਕਿਤੇ ਇਹੋ ਜਿਹੀ ਦਵਾ ਹੋਰ ਆ ਗਈ, ਮੈਂ ਤਾਂ ਔਖਾ ਹੋ ਜੂ।
ਆਹਰ ਜੀ ਕਾਹਨੂੰ ਆ ਗਈ? ਮੇਰੀ ਗੱਲ ਸੁਣ, ਤੂੰ ਤੇਰੀ ਮਾਸੀ ਨੂੰ ਦੇਖੀ ਐ?
ਹੂੰ।
ਉਹ ਦੇਖੀ ਵੀ ਕਹੇ ਸੁਭਾਅ ਉਹਦਾ?
ਹੂੰ।
ਉਹਦਾ ਸੁਭਾਅ ਤਾਂ ਵਧੀਆ ਹੈ। ਉਹ ਕਹਿੰਦੀ ਸੀਗੀ ਮੈਨੂੰ, ਕਹਿੰਦੀ ਮਾਸੀ ਮੈਂ ਜੇ ਤੁਹਾਡੇ ਛੋਟੇ ਰਿਸ਼ਤਾ ਕਰਾ ਦਿਆਂ, ਤੇ ਕਹਿੰਦੀ ਵੀ ਮੈਂ ਤਾਂ ਆਪਾਂ ਤਾਂ ਚੁੰਨੀ ਚੜਾ ਕੇ ਲਿਆਵਾਂਗੇ।
ਬਹੁਤ ਵਧੀਆ ਉਹਦਾ। ਹੂੰ।
ਕਹਿੰਦੀ ਮੈਂ ਤਾਂ ਉਹਨੂੰ ਐਂ ਵੀ ਕਹਿਤਾ ਸੀ, ਮੈਂ ਕਿਹਾ ਨਾ ਸਾਨੂੰ ਸਮਾਨ ਦੀ ਲੋੜ ਹੈ ਨਾ ਕੋਈ ਦਾਜ ਦੀ ਲੋੜ ਹੈ, ਸਾਨੂੰ ਤਾਂ ਕੁੜੀ ਇਹ ਚਾਹੀਦੀ ਹੈ ਵੀ ਆਏ ਗਏ ਦੀ ਇੱਜ਼ਤ ਕਰੇ।
ਚੱਲ ਬੀਬੀ, ਮੈਂ ਨਹੀਂ ਹਜੇ ਵਿਆਹ ਕਰਾਉਣਾ, ਤੂੰ ਕੋਈ ਨਾ ਆਦਾ ਪੈ, ਮੈਂ ਤਾਂ ਮਾੜਾ ਜਿਹਾ ਮੈਂ ਬਾਹਰ ਜਾ ਕੇ ਆਉਣਾ, ਮੁੰਡੇ ਕੋਲ ਜਾ ਕੇ ਆਉਣਾ।
ਭਾਈ ਦੇਖ ਲਾ, ਤੇਰੀ ਮਰਜ਼ੀ ਹੈ, ਦੇਖ ਲਾ। ਮੈਂ ਤਾਂ ਐਂ ਬੈਠੀ ਤੜਫੀ ਜਾਂਦੀ ਆ। ਹੁਣ ਇਹ ਨਹੀਂ ਮੁੰਡਾ ਮੰਨਦਾ, ਜੇ ਮੰਨ ਜੇ ਨਾਲੇ ਆਹ ਭੇੜ ਦੀ ਅੜੀ ਫੁੱਟ ਜੇ। ਮੈਂ ਤਾਂ ਕਹਿੰਦੀ ਆ, ਆ ਜਿਹੜੀ ਅੜੀਆਂ ਜਿਹੀਆਂ ਕਰਦੀ ਹੈਗੀ, ਬੋਲਦੀ ਹੈ ਚਬਰ ਚਬਰ।
ਚੱਲ ਮੇਰਾ ਵਿਆਹ ਤਾਂ ਹੋਇਆ ਹੀ ਲੈ, ਹੁਣ ਲਵ ਮੈਰਿਜ ਕਰਾਉਣੀ ਔਖੀ ਸੀਗੀ। ਚੱਲ ਬੀਬੀ ਵੀ ਮੰਨੀ ਖੜੀ ਆ, ਹੁਣ ਤਾਂ ਰਾਣੀ ਨੂੰ ਲੈ ਕੇ ਆਵਾਂਗੇ ਇੱਕ ਦੋ ਦਿਨਾਂ 'ਚ।
ਹੋ ਹੋ, ਇੱਕ ਤਾਂ ਯਾਰ ਗਰਮੀ ਹੈ ਨਾ, ਬੁਰਾ ਹਾਲ ਕਰ ਰੱਖਿਆ। ਹਵਾ ਹੁਵਾ ਵੀ ਨਹੀਂ ਚੱਲਦੀ ਕਿਸੇ ਪਾਸੋਂ ਮਾੜੀ ਮੋਟੀ ਵੀ।
ਗਰਮੀ ਬਹੁਤ ਹੋ ਰਹੀ ਹੈ। ਆ ਗਏ ਤੁਸੀਂ?
ਹਾਂ।
ਕਿੱਥੇ ਗਏ ਸੀ?
ਯਾਰ ਮੈਂ ਵਗ ਗਿਆ ਮੈਡੀਕਲ ਤੇ, ਬੜਾ ਸਰੀਰ ਜਿਹਾ ਸੈੱਟ ਨਹੀਂ ਹੈਗਾ, ਮੈਨੂੰ ਐਂ ਲੱਗਦਾ ਗਰਮੀ ਗੁਰਮੀ ਨਾ ਲੱਗ ਗਈ ਹੋਵੇ, ਮੋਟਰਸਾਈਕਲ ਤੇ ਜਾਂਦੇ ਆਉਂਦੇ ਆ ਚੱਲ।
ਅੱਛਾ, ਦਵਾਈ ਲੈਣ ਗਏ ਸੀ?
ਹਾਂ।
ਤੁਸੀਂ ਮੈਨੂੰ ਦੱਸ ਕੇ ਵੀ ਨਹੀਂ ਗਏ ਹੈਗੇ।
ਚਲ ਮੈਂ ਕਿਹਾ ਉਦੋਂ ਮੈਂ ਬੈਠਾ ਸੀ, ਮੈਂ ਕਿਹਾ ਚੱਲ ਲੰਘ ਜਾਂਦੇ ਹਾਂ ਹੁਣ।
ਤੇ ਹੁਣ ਫਿਰ ਕੀ ਕਿਹਾ ਡਾਕਟਰ ਨੇ?
ਡਾਕਟਰ ਨੂੰ ਸੈੱਟ ਆ, ਚੱਲ ਹੋ ਜਾਂਗੇ ਸੈੱਟ, ਦਵਾਈ ਦਵੂਈ ਲੈ ਲਈ ਨਾ।
ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ ਕੋਈ।
ਕੀ ਗੱਲ?
ਗੱਲ ਕੀ ਹੈਗੀ, ਛੋਟੇ ਦਾ ਵਿਆਹ ਕਰਨ ਨੂੰ ਫਿਰਦੇ ਨੇ।
ਲੈ ਚੰਗੀ ਗੱਲ ਆ ਫਿਰ, ਹੁਣ ਵਿਆਹ ਕਰਨਾ ਨਹੀਂ ਉਹਦਾ?
ਕਰਨਾ, ਪਤਾ ਮੈਨੂੰ ਵੀ ਵਿਆਹ ਕਰਨਾ, ਮੁੜ ਕੇ ਸਾਰਾ ਕੁਛ ਨਾ ਆਪਣੇ ਹੱਥੋਂ ਜਾਊਗਾ।
ਐਂ ਕਿਵੇਂ ਆਪਣੇ ਹੱਥੋਂ ਜਾਊਗਾ ਯਾਰ, ਆਹ ਆਪਣੀ ਆ ਸਾਰਾ ਕੁਝ।
ਆਪਣਾ ਜਦੋਂ ਕਹਿੰਦੇ ਹੁੰਦੇ ਨੇ ਨਾ, ਜਦੋਂ ਬੇਗਾਨੀ ਆ ਜਾਂਦੀ ਹੈ ਨਾ, ਸਾਰਾ ਕੁਛ ਬਰਬਾਦ ਹੋ ਜਾਂਦਾ। ਪਰ ਮੈਂ ਤਾਂ ਫਿਰ ਵੀ ਉਹ ਸੋਚਦੀ ਆਂਗੀ ਮੁੜ ਕੇ ਵੀ ਹੁਣ ਤਾਂ ਜਿਹੜਾ ਆਪਣਾ ਹੈਗਾ ਆਪਾਂ ਆਪਦੇ ਨਾਮ ਰੱਖੀਏ, ਚੱਕ ਕੇ ਨਹੀਂ ਬੀਬੀ ਨੇ ਸਾਰਾ ਉਹਦੇ ਨਾਮ ਲਵਾ ਦੇਣਾ।
ਉਹ ਲੈ, ਉਹ ਚੰਗਾ ਚੰਗਾ ਸੋਚਿਆ ਕਰ ਕਿਤੇ। ਹੁਣ ਬੀਬੀ ਬੌਲੀ ਆ ਵੀ ਐਂ ਸਾਰਾ ਕੁਝ ਉਹਦੇ ਨਾਲ ਲਵਾ ਦੂ? ਉਹਨੂੰ ਨਹੀਂ ਪਤਾ ਵੀ ਉਹਦੇ ਦੋਨਾਂ ਸਾਰਾ ਆਪਣੀ ਹੈ, ਸਾਰਿਆਂ ਦੀ ਆ ਇਹ, ਇੰਨਾ ਨਾ ਸੋਚਿਆ ਕਰ।
ਤੈਨੂੰ ਚੰਗੀ ਤਰ੍ਹਾਂ ਪਤਾ ਵੀ ਬੀਬੀ ਉਹਦਾ ਵੱਧ ਕਰਦੀ ਆ, ਮੰਨ ਲਿਆ ਕਰ।
ਓਏ ਉਹ ਛੋਟਾ ਲਾਡਲਾ ਤਾਂ ਇਹ ਗੱਲਾਂ ਹੁੰਦੀਆਂ ਨੇ।
ਮੈਨੂੰ ਵੀ ਲਿਆਂਦੇ ਦਵਾਈ।
ਆ ਗਿਆ ਪੁੱਤ?
ਹਾਂ ਬੇਬੇ ਆ ਗਿਆ।
ਕਿਵੇਂ ਕਮਲਾਇਆ ਜਿਹਾ ਬੈਠਾ ਹੈ?
ਬਸ ਉਹੀ ਮਾੜਾ ਮੇਰਾ ਵੀ ਸਰੀਰ ਜਿਹਾ ਸੈੱਟ ਨਹੀਂ ਹੁੰਦਾ, ਗਰਮੀ ਜਿਹੀ ਲੱਗ ਗਈ ਸੀਗੀ।
ਦਵਾਈ ਦੂਈ ਲੈ ਕੇ ਨਾ?
ਹਾਂ ਲੈ ਆਇਆ, ਹੁਣੀ ਲੈ ਕੇ ਆਇਆ ਹਜੇ।
ਮੈਂ ਕਿਹਾ ਤੂੰ ਉਦੋਂ ਕਹਿੰਦਾ ਸੀ ਨਾ ਮੇਰੇ ਸਿਰ ਜਦੋਂ ਦਵਾਈ ਲੈਣ ਜਾਂਦਾ।
ਹਾਂ ਉਹ ਮੈਂ ਲੈ ਆਇਆ ਸੀਗਾ।
ਕਿਉਂ ਬੇਬੇ, ਮੰਗਾਉਣਾ ਸੀ ਕੁਛ?
ਮੈਂ ਤਾਂ ਕੁਛ ਨਹੀਂ ਸੀ ਮੰਗਾਉਣਾ, ਹੁਣ ਮੈਂ ਪੁੱਛ ਨਹੀਂ ਸਕਦੀ ਆਪਦੇ ਪੁੱਤ ਨੂੰ?
ਨਹੀਂ ਨਹੀਂ, ਮੈਂ ਵੈਸੇ ਪੁੱਛਦੀ ਆ ਵੀ ਕੋਈ ਮੰਗਾਉਣਾ ਸੀ ਕੁਛ ਤਾਂ ਦੱਸ ਦਿੰਦੇ।
ਮੈਂ ਮੰਗਾਉਣਾ ਕੀ, ਆਪੇ ਇਹਨਾਂ ਨੂੰ ਪਤਾ, ਆਪੇ ਲਿਆ ਦੇਣਗੇ।
ਹਾਂ ਬਸ ਕੋਈ ਨਹੀਂ।
ਨਾ ਬੇਬੇ, ਮੈਂ ਇਹੋ ਜਿਹਾ ਕੀ ਕਹਤਾ ਤੁਸੀਂ ਮੈਨੂੰ ਐਂ ਬੋਲਦੇ ਹੋ?
ਫਿਰ ਜਦ ਚੱਲਦੀ ਪੁੱਠੀ ਚੱਲਦੀ ਆ ਸਾਰਾ ਦਿਨ।
ਉਹ ਚੱਲ ਕੋਈ ਨਾ, ਫੇਰ ਕੀ ਹੋ ਗਿਆ ਜੇ ਤੈਨੂੰ ਕੁਛ ਕਹਿ ਤਾ? ਮਾੜਾ ਜਿਹਾ ਤੂੰ ਵੀ ਪਿਆਰ ਨਾਲ ਬੋਲਿਆ ਕਰ ਬੀਬੀ ਨੂੰ।
ਕੋਈ ਮੈਂ ਕੁਛ ਕਿਹਾ ਤੁਹਾਡੇ ਸਾਹਮਣੇ? ਮੈਂ ਹੀ ਪੁੱਛਿਆ ਹੈਗਾ ਬੀਬੀ ਕੁਛ ਮੰਗਾਉਣਾ ਸੀ।
ਬਾਹਲੇ ਨਾ ਅੰਤਰੇ ਲਿਆ ਕਰੋ। ਇੱਕ ਤਾਂ ਊਂ ਨੀ ਗਰਮੀ ਇੰਨੀ ਆ, ਸਰੀਰ ਸੈੱਟ ਨਹੀਂ, ਇੱਕ ਤੁਹਾਡਾ ਘਰੇ ਆਉਣ ਸਾਰ ਤੁਸੀਂ ਚੱਲ ਪੈਂਦੀਆਂ ਦੋਨੇ ਜਣੀਆਂ।
ਵੇ ਕਾਹਨੂੰ ਚੱਲ ਪਏ ਨੇ ਪੁੱਤ, ਕਲੇਸ਼ ਤਾਂ ਜਮੀ ਨਹੀਂ ਜਾਣ ਦਿੰਦੀ ਇਹ ਤਾਂ ਘਰੋਂ।
ਉਹੀ ਤਾਂ ਗੱਲ ਆ, ਕੋਈ ਦਿਨ ਤਾਂ ਮਾੜਾ ਜਿਹਾ ਐਂ ਹੱਸ ਕੇ ਦਿਖਾ ਦਿਆ ਕਰੋ ਵੀ ਹਾਂ ਭਾਈ ਅਸੀਂ ਨਹੀਂ ਲੜੀਆਂ ਅੱਜ।
ਮੈਂ ਕੀ ਕਹਿਣੀ ਹੈ, ਮੈਂ ਤੁਹਾਨੂੰ ਕਦੇ ਕੁਛ ਕਿਹਾ ਗਾ?
ਉਹ ਕੋਈ ਗੱਲ ਹੁੰਦੀ ਆ ਮਾੜੀ ਮਾੜੀ ਗੱਲ ਤਾਂ ਤੂੰ ਤੂੰ ਮੈਂ ਮੈਂ ਬਸ, ਉਹ ਹਜੇ ਆ ਕੇ ਨਹੀਂ ਖੜੀ, ਪਹਿਲਾਂ ਹੀ ਚੱਲ ਪਈਆਂ ਗੱਲਾਂ।
ਕਦੇ ਛੋਟੇ ਨਾਲ ਲੜ ਪੈਂਦੀ ਹੈ, ਕਦੇ ਮੇਰੇ ਨਾਲ ਲੜ ਪੈਂਦੀ ਹੈ।
ਕੋਈ ਨਹੀਂ ਲੜਦੀ ਬੀਬੀ, ਤੂੰ ਨਾ ਉਂਗਲਾਂ ਨਾ ਲਾਇਆ ਕਰ। ਮੈਂ ਤੁਹਾਡੇ ਨਾਲ ਕਦੋਂ ਲੜੀ ਹੈਗੀ? ਕਿਹੜੇ ਦਿਨ ਲੜੀ ਆ ਮੈਂ ਤੁਹਾਡੇ ਨਾਲ?
ਮਾੜੀ ਮਾੜੀ ਗੱਲ ਬੋਲਦੀ ਜਾਂਦੀ ਸੀ ਮਾੜੀ ਮਾੜੀ ਗੱਲ ਤੇ।
ਨਾ ਤੈਨੂੰ ਬੋਲਣ ਦਾ ਨਹੀਂ ਪਤਾ ਕਿਵੇਂ ਬੋਲਦੀ ਆ ਤੂੰ।
ਅਜੇ ਜ਼ਬਾਨ ਉੱਚੀ ਕਰ ਕਰ ਬੋਲਦੀ ਹੈਗੀ।
ਫਿਰ ਉਹ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਹੈ। ਮੈਂ ਤੁਹਾਡੇ ਇਹਨਾਂ ਨਾਲ ਕਿਹੜੇ ਦਿਨ ਲੜੀ ਹਾਂ, ਤੁਸੀਂ ਦੇਖਿਆ ਮੈਨੂੰ ਲੜਦਾ?
ਉਹ ਚੱਲ ਚੁੱਪ ਕਰ ਜਾਈਦਾ ਹੁੰਦਾ, ਵੱਡਾ ਉਹ ਆਪਦੇ ਤੋਂ, ਤੇਰੇ ਤੋਂ ਕਿੰਨੀ ਵੱਡੀ ਆ, ਹੁਣ ਤੂੰ ਉਹਦੇ ਬਰਾਬਰ ਬੋਲੇਂਗੀ? ਊਈਂ ਕੋਈ ਪਤਾ ਨਹੀਂ ਯਾਰ ਇਹਨਾਂ ਦਾ ਵੀ ਯਾਰ ਬੜੀਆਂ।
ਚੱਲ ਕੋਈ ਨਹੀਂ ਪੁੱਤ, ਤੂੰ ਆਰਾਮ ਕਰ ਜਾ ਕੇ ਉੱਥੇ ਬਹਿ ਜਾ ਬਿਨ ਝੱਟ।